Thank you. ਜਿੰਨੇ ਵੀ ਪਰਿਵਾਰ ਅੱਜ ਇਸ ਚੜ੍ਹਦੀ ਸਵੇਰ ਵਿੱਚ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਅਤਿ ਪਵਿੱਤਰ ਜ਼ਿੰਦਾ ਨਾਂ 'ਚ ਇੱਕ ਵਾਰ ਫਿਰ ਪਿਆਰ ਭਰੀ ਜੈ ਮਸੀਹ ਦੀ। ਪਤਾ ਨਹੀਂ ਲੱਗ ਰਿਹਾ ਵੀ ਕਨੈਕਸ਼ਨ ਰਾਈਟ ਵੇ ਚੱਲ ਰਹੀ ਆ ਜਾਂ ਨਹੀਂ। ਜੇ ਕੋਈ ਸਾਨੂੰ ਦੇਖ ਰਿਹਾ ਤੇ ਜ਼ਰੂਰ ਕੋਸ਼ਿਸ਼ ਕਰਿਓ ਕਿ ਅਸੀਂ ਦੇਖ ਸਕੀਏ ਬਈ ਚੱਲ ਰਿਹਾ। ਯੈਸ, ਚੱਲ ਰਿਹਾ ਹੈ। Thank you, God bless you ਜਿੰਨੇ ਵੀ ਪਰਿਵਾਰ ਇਸ ਵੇਲੇ ਸਾਡੇ ਨਾਲ ਜੁੜੇ ਆ। ਤੇ ਖਾਸ ਗੱਲ ਇਹ ਆ ਕਿ ਅੱਜ ਸਵੇਰੇ ਸਵੇਰੇ ਸਾਰਿਆਂ ਨੂੰ ਪਤਾ ਕਿ ਅਸੀਂ ਕੈਨੇਡਾ ਦੇ ਵਿੱਚ ਹੈਗੇ ਆ, ਪ੍ਰਭੂ ਦੇ ਕੰਮ ਦੇ ਲਈ ਨਿਕਲੇ ਆ। ਤੇ ਸਵੇਰੇ ਸਵੇਰੇ ਮੈਂ ਇੱਥੇ ਸੈਰ ਕਰਨ ਲਈ ਆਇਆ ਸੀਗਾ ਤੇ ਜਿਹੜੀ ਖਾਸ ਗੱਲ ਮੈਂ ਚਾਹੁੰਦਾ ਆਪਣੇ ਪੰਜਾਬੀਆਂ ਨੂੰ ਵੀ ਮੈਂ ਦਿਖਾਵਾਂ, ਕਿਉਂਕਿ ਖੁਦਾ ਕਰੇ ਤੁਸੀਂ ਸਾਰੇ ਇਹਨਾਂ ਦੇਸ਼ਾਂ ਵਿੱਚ ਘੁੰਮ ਸਕੋ, ਪਰ ਕਈ ਹੋ ਸਕਦਾ ਹਜੇ ਨਹੀਂ ਇਸ ਚੀਜ਼ ਦੇ ਤੱਕ ਪਹੁੰਚਿਆ ਕਿ ਉਹ ਇੱਥੇ ਆ ਸਕੇ। ਤੇ ਮੈਂ ਘੁੰਮ ਰਿਹਾ ਸੀ, ਇੱਕਦਮ ਸੂਰਜ ਉਹ ਪਹਾੜੀ ਦੇ ਪਿੱਛੋਂ ਨਿਕਲਿਆ ਤੇ ਇਵੇਂ ਲੱਗਣ ਲੱਗ ਪਿਆ ਜਿੱਦਾਂ ਇੱਥੇ 11 ਵੱਜ ਗਏ ਹੁੰਦੇ ਆ, ਪਰ 5-10 ਮਿੰਟ ਪਹਿਲਾਂ ਇਦਾਂ ਹੀ ਸੀਗਾ ਜਿੱਦਾਂ ਬਹੁਤ ਜ਼ਿਆਦਾ ਅਰਲੀ ਹੁੰਦਾ। ਤੇ ਅਸੀਂ ਇੱਥੇ ਆਏ ਆ ਤੇ ਸਭ ਤੋਂ ਪਹਿਲਾਂ ਪਰਮੇਸ਼ਵਰ ਪ੍ਰਭੂ ਯੀਸੂ ਮਸੀਹ ਦੇ ਨਾਮ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿੱਦਾਂ ਵਚਨ ਦੇ ਵਿੱਚ ਲਿਖਿਆ ਕਿ ਉਹ ਆਪਣੇ ਲੋਕਾਂ ਨੂੰ ਮੁਹੱਬਤ ਕਰਦਾ ਹੈ ਤੇ ਕਦੇ ਵੀ ਉਹਨਾਂ ਨੂੰ ਅਨਾਥ ਨਹੀਂ ਛੱਡਦਾ ਅਤੇ ਉਹਨਾਂ ਨੂੰ ਚੰਗੀਆਂ ਚੰਗੀਆਂ ਚੀਜ਼ਾਂ ਦੇ ਨਾਲ ਰਜ਼ਾਉਂਦਾ ਹੈ। ਤੇ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਅੱਜ ਦੀ ਸਵੇਰ। ਆਜੋ ਪਹਿਲਾਂ ਅਸੀਂ ਇੱਕ ਛੋਟੀ ਪ੍ਰੇਅਰ ਕਰਦੇ ਹਾਂ। ਸਵਰਗੀ ਪਿਤਾ, ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਤੁਹਾਡੀ ਵੱਡੀ ਕਿਰਪਾ ਦੇ ਲਈ, ਰਹਿਮਤ ਦੇ ਲਈ, ਫਜ਼ਲ, ਪ੍ਰੇਮ ਅਤੇ ਮੁਹੱਬਤ ਦੇ ਲਈ। ਤੁਸੀਂ ਸੱਚੇ ਤੇ ਜ਼ਿੰਦਾ ਪਰਮੇਸ਼ਵਰ ਹੈ। ਤੁਸੀਂ ਜੋ ਵਾਅਦੇ ਕੀਤੇ ਉਹਨਾਂ ਨੂੰ ਪੂਰੇ ਕਰਦੇ ਆ ਤੇ ਆਪਣੇ ਲੋਕਾਂ ਦੀ ਹਮੇਸ਼ਾ ਸੰਭਾਲ ਕਰਦੇ ਆ। ਅਸੀਂ ਇੱਥੇ ਕੈਨੇਡਾ ਦੇ ਵਿੱਚ, ਖਾਸ ਕਰਕੇ ਬਰੈਂਪਟਨ 'ਚ, ਅਸੀਂ ਤੁਹਾਡੀ ਅਨੋਇੰਟਿੰਗ ਨੂੰ ਮੰਗਦੇ ਹਾਂ ਤੇ ਪ੍ਰਭੂ ਅਸੀਂ ਇੱਥੇ ਲੋਕਾਂ ਨੂੰ ਤੁਹਾਡੇ ਸੱਚ ਦੇ ਕਲਾਮ ਦੇ ਦੁਆਰਾ ਬਚਾ ਸਕੀਏ। ਜਿਹੜਾ ਮਿਸ਼ਨ ਤੁਸੀਂ ਸਾਨੂੰ ਦਿੱਤਾ, ਉਸ ਮਿਸ਼ਨ ਦੇ ਵਿੱਚ ਅਸੀਂ ਕਾਮਯਾਬ ਹੋ ਸਕੀਏ। ਪ੍ਰਭੂ, ਜਿੱਥੇ ਜਿੱਥੇ ਵੀ ਅਸੀਂ ਗਏ, ਤੁਹਾਡੇ ਨਾਮ ਦਾ ਵਚਨ ਬੀਜਿਆ, ਉਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਇੱਕ ਵਾਰੀ ਫਿਰ ਤੁਹਾਡੇ ਲਹੂ ਥੱਲੇ ਛੁਪਾ ਲੈਂਦੇ ਹਾਂ, ਆਪਣੇ ਆਪ ਨੂੰ ਔਰ ਸਾਰੀ ਕੰਗਰੀਗੇਸ਼ਨ ਔਰ ਜਿੰਨੇ ਵੀ ਲਾਈਵ ਸਾਨੂੰ ਦੇਖਦੇ ਆ, ਸਾਰਿਆਂ ਲਈ ਅੱਜ ਦੀ ਮਾਰਨਿੰਗ ਅਸੀਂ ਬਲੈਸਿੰਗ ਮੰਗਦੇ ਹਾਂ। ਤੁਹਾਡੇ ਸੱਚੇ ਤੇ ਜ਼ਿੰਦਾ ਨਾਮ ਵਿੱਚ ਵੱਡੀ ਬਲੈਸਿੰਗ ਇਹਨਾਂ ਦੇ ਜੀਵਨ ਦੇ ਉੱਤੇ ਠਹਿਰੇ, ਇਨ ਜੀਸਸ ਨੇਮ, ਆਮੀਨ, ਆਮੀਨ। God bless you. ਪ੍ਰਭੂ ਤੁਹਾਨੂੰ ਬਰਕਤ ਦੇਣ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਥੋੜਾ ਜਿਹਾ ਏਰੀਆ। ਇਹ ਇੱਥੋਂ ਜਾਊਗਾ। Praise the Lord. ਲਓ ਜੀ, ਆਪਾਂ ਤੁਹਾਨੂੰ ਥੋੜਾ ਜਿਹਾ ਦਿਖਾਣੇ ਆ, ਕੈਨੇਡਾ ਦੀ ਸੈਰ ਕਰਾਣੇ ਆ ਤੇ ਤੁਸੀਂ ਮੇਰੇ ਨਾਲ ਦੇਖ ਸਕਦੇ ਆ ਇਸ ਜਗ੍ਹਾ ਦੇ ਉੱਤੇ ਬਹੁਤ ਬਿਊਟੀਫੁਲ ਆ।
ਪਰਮੇਸ਼ਵਰ ਦਾ ਧੰਨਵਾਦ ਹੈ ਕਿ ਉਹਨੇ ਕਿੰਨੀ ਕਾਇਨਾਤ ਵੱਡੀ ਤੇ ਕਿੰਨੀ ਕਾਇਨਾਤ ਸੁੰਦਰ ਬਣਾਈ ਆ। ਤੇ ਹੁਣ ਮੈਂ ਤੁਹਾਨੂੰ ਬਿਲਕੁਲ ਇਹ ਝੀਲ ਦੇ ਲਾਗੇ ਵੀ ਲਿਜਾਣ ਦੀ ਕੋਸ਼ਿਸ਼ ਕਰੂੰਗਾ ਤੇ ਦੂਸਰੇ ਪਾਸੇ ਵੀ ਦਿਖਾਲਣ ਦੀ ਕੋਸ਼ਿਸ਼ ਕਰੂੰਗਾ। ਜਿੰਨੇ ਵੀ ਹੈਗੇ ਅਜ਼ੀਜ਼, ਉਹ ਦੇਖ ਸਕਦੇ ਆ, ਕਿਉਂਕਿ ਬਹੁਤ ਹੀ ਖੂਬਸੂਰਤ ਨਜ਼ਾਰਾ ਹੈ ਕਿ ਕਿੱਦਾਂ ਪਰਮੇਸ਼ਵਰ ਨੇ ਇਹਨਾਂ ਚੀਜ਼ਾਂ ਨੂੰ ਬਣਾਇਆ। ਤੇ ਮੈਨੂੰ ਲੱਗਦਾ ਜਿਹੜਾ ਕੈਨੇਡਾ ਹੈ ਉਹ ਗਰੀਨਰੀ ਦਾ ਬਾਦਸ਼ਾਹ ਹੈ। ਬਈ ਬਹੁਤ ਜ਼ਿਆਦਾ ਗਰੀਨਰੀ ਆ। ਹੋ ਸਕਦਾ ਹੋਰ ਵੀ ਕਿਸੇ ਮੁਲਕਾਂ ਦੇ ਵਿੱਚ ਹੋਵੇ, ਪਰ ਜਿੰਨੀ ਕੁ ਮੈਂ ਦੇਖੀ ਹੈ ਮੈਨੂੰ ਲੱਗਦਾ ਕਿ ਆਹ ਜ਼ਿਆਦਾ ਵਧੀਆ ਏਰੀਆ ਆ। ਔਰ ਇੱਕ ਬਹੁਤ ਹੀ ਸ਼ਾਨਦਾਰ ਜਗ੍ਹਾ ਹੈ, ਪਲੇਸ ਹੈ। ਔਰ ਸਭ ਤੋਂ ਵੱਡੀ ਖਾਸੀਅਤ ਆ, ਜਿਹੜਾ ਮੈਂ ਪਿਛਲੇ ਸ਼ਹਿਰ ਵਿੱਚ ਸੀ, ਮੈਂ ਸ਼ਹਿਰਾਂ ਦੇ ਨਾਮ ਨਹੀਂ ਲੈ ਸਕਦਾ, ਸੌਰੀ। ਜਦੋਂ ਮੈਂ ਪਿਛਲੇ ਸ਼ਹਿਰ ਦੇ ਵਿੱਚ ਸੀਗਾ ਤੇ ਉਸ ਸ਼ਹਿਰ ਵਿੱਚ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਜਿੰਨੀ ਵੀ ਖੇਤੀ ਆ ਉੱਥੇ, ਉੱਥੇ ਕੋਈ ਵੀ ਪਾਣੀ ਦਾ ਇੰਤਜ਼ਾਮ ਨਹੀਂ ਹੈਗਾ ਤੇ ਉੱਥੇ ਸਮੇਂ ਸਿਰ ਬਾਰਿਸ਼ ਹੁੰਦੀ ਹੈ ਤੇ ਕੋਈ ਵੀ ਬੰਦਾ ਉੱਥੇ ਪਾਣੀ ਨਹੀਂ ਲਾਉਂਦਾ। ਆਪਣੇ ਆਪ ਸਿਰਫ ਫਸਲ ਬੀਜਦੇ ਆ ਤੇ ਫਸਲ ਵੱਢਦੇ ਆ। ਇਹ ਬਹੁਤ ਵੱਡੀ ਬਲੈਸਿੰਗ ਵਾਲੀ ਗੱਲ ਹੈ ਕਿ ਵਾਕਿਆ ਹੀ ਇਹਨਾਂ ਮੁਲਕਾਂ ਦੇ ਉੱਤੇ ਪਰਮੇਸ਼ਵਰ ਦੀ ਆਸ਼ੀਸ਼ ਆ, ਪਰਮੇਸ਼ਵਰ ਦੀ ਕਿਰਪਾ ਆ, ਅਨੋਇੰਟਿੰਗ ਆ। ਔਰ ਜਿੰਨੀ ਮਿਹਨਤ ਸਾਡੇ ਪੰਜਾਬ 'ਚ ਕਿਸਾਨ ਵੀਰ ਕਰਦੇ ਆ, ਸ਼ਾਇਦ ਹੀ ਦੁਨੀਆ ਦਾ ਸ਼ਾਇਦ ਕੋਈ ਹੋਰ ਮੁਲਕ ਹੋਵੇ ਕਿ ਇੰਨੀ ਮਿਹਨਤ ਕਰਨੀ ਪੈਂਦੀ ਹੈ। ਸੋ ਬਹੁਤ ਹੀ ਬਿਊਟੀਫੁਲ ਹੈ। ਇੱਧਰ ਦੇਖੋ, ਇੱਕ ਪਾਸੇ ਲੇਕ ਹੈ ਔਰ ਇੱਕ ਪਾਸੇ ਉੱਚੇ ਉੱਚੇ ਪਹਾੜ ਨੇ ਵੱਡੇ ਵੱਡੇ। ਔਰ ਅੱਜ ਮੇਰਾ ਮੋਟਿਵ ਕੋਈ ਆਪ ਜੀ ਦੇ ਲਈ ਪ੍ਰੇਅਰ ਕਰਨਾ ਨਹੀਂ, ਸਿਰਫ ਮੇਰੀਆਂ ਵਿਸ਼ਿਜ਼ ਆ। ਅੱਜ ਮੈਂ ਸਿਰਫ ਤੁਹਾਨੂੰ ਆਪਣੀਆਂ ਵਿਸ਼ਿਜ਼ ਭੇਜਦਾ ਹਾਂ ਤੇ ਵਿਸ਼ਵਾਸ ਕਰਦਾ ਕਿ ਤੁਸੀਂ ਇਸ ਚੀਜ਼ ਦਾ ਆਨੰਦ ਲਓਗੇ। ਪਰਮੇਸ਼ਰ ਤੁਹਾਨੂੰ ਬਰਕਤ ਦੇਣ। ਬਹੁਤ ਜਲਦੀ ਖੋਜੇਵਾਲ ਚਰਚ ਵਿੱਚ ਆਪਾਂ ਮਿਲ ਰਹੇ ਹਾਂ। ਗੱਲ ਇਹ ਸੀਗੀ ਵੀ ਜੇ ਇਹ ਇੰਨਾ ਖੂਬਸੂਰਤ ਆ, ਸੋ ਮੈਂ ਚਾਹੁੰਦਾ ਜ਼ਿਆਦਾ ਤੁਹਾਨੂੰ ਇਹ ਦਿਖਾ ਦਿਆਂ। ਸੋ ਜੇ ਇਹ ਇੰਨਾ ਖੂਬਸੂਰਤ ਹੈ ਤੇ ਸਵਰਗ ਕਿੰਨਾ ਖੂਬਸੂਰਤ ਹੋਏਗਾ। ਸੋ ਇਹ ਚੀਜ਼ਾਂ ਜਿਹੜੀਆਂ ਬਹੁਤ ਵੱਡਾ ਮਾਇਨੇ ਰੱਖਦੀਆਂ, ਪਰ ਇਹ ਉਹੀ ਸੋਚ ਸਕਦੇ ਆ ਜਿਨ੍ਹਾਂ ਨੂੰ ਪਰਮੇਸ਼ਵਰ ਇਹੋ ਜਿਹਾ ਵਿਜ਼ਡਮ ਦੇਵੇ ਕਿ ਉਹਨਾਂ ਨੂੰ ਪਤਾ ਲੱਗੇ ਕਿ ਹਾਂ ਵਾਕਿਆ ਹੀ। ਜਿੰਨੇ ਵੀ ਭੈਣ ਭਰਾ ਕਮੈਂਟ ਕਰਦੇ ਆ, ਭੇਜ ਰਹੇ ਆ, ਫੈਮਿਲੀ ਪ੍ਰੇਅਰ ਕਹਿੰਦੇ ਕਰੋ, ਰਾਈਟ, ਜਾਂ ਹੋਰ ਸਮਥਿੰਗ। ਸਾਰਿਆਂ ਦਾ ਅੱਜ ਦੀ ਸਵੇਰ ਵਿੱਚ ਇਸ ਮਿਸ਼ਨ ਦੇ ਮੈਂ ਚਾਹੁੰਦਾ ਤੁਸੀਂ ਪਾਰਟਨਰ ਬਣੋ। ਇਸ ਵਾਰੀ ਸਾਡਾ ਇਹ ਮਿਸ਼ਨ ਆ, ਜਿੱਥੇ ਵੀ ਅਸੀਂ ਜਾਂਦੇ ਆ, ਬਈ ਸਵਰਗ ਭਰ ਜਵੇ ਤੇ ਜਿਹੜਾ ਨਰਕ ਆ ਉਹ ਖਾਲੀ ਰਵੇ। ਸੋ ਇਸ ਮਿਸ਼ਨ ਤੇ ਇਸ ਵਾਰ ਅਸੀਂ ਕੰਮ ਕਰਦੇ ਹਾਂ ਤੇ ਇਸ ਵਾਰ ਅਸੀਂ ਕਾਫੀ ਜਗ੍ਹਾ ਦੇ ਉੱਤੇ ਵਿਜ਼ਿਟ ਕਰ ਰਹੇ ਹਾਂ। 2-2, 3-3 ਦਿਨ ਦੇ ਸਟੇ ਨੇ ਤੇ ਇੱਥੋਂ ਵੀ ਅਸੀਂ ਮਾਰਨਿੰਗ ਜਿਹੜਾ ਹੈ ਕੱਲ੍ਹ ਨਿਕਲ ਜਾਵਾਂਗੇ। ਪ੍ਰਭੂ ਦੀ ਬਲੈਸਿੰਗ ਆ ਕਿ ਉਸਨੇ ਸਾਨੂੰ ਇਹ ਵਕਤ ਦਿੱਤਾ ਹੈ ਕਿ ਅਸੀਂ ਉਹਦੇ ਕੰਮਾਂ ਨੂੰ ਕਰੀਏ ਵੱਧ ਚੜ੍ਹ ਕੇ। ਔਰ ਮੈਂ ਵਿਸ਼ਵਾਸ ਕਰਦਾ ਕਿ ਜਦੋਂ ਅਸੀਂ ਉਹਦੇ ਕੰਮਾਂ ਨੂੰ ਕਰਦੇ ਹਾਂ। ਸੋ ਅੱਜ ਮੈਨੂੰ ਯਾਦ ਆ ਰਿਹਾ ਇੱਕ ਦਿਨ ਸੀਗਾ ਜਦੋਂ ਅਸੀਂ ਇੱਥੇ ਆਪਣੀ ਮਰਜ਼ੀ ਦੇ ਨਾਲ ਆਉਣਾ ਚਾਹੁੰਦੇ ਸੀਗੇ, ਤੇ ਜਦੋਂ ਅਸੀਂ ਆਪਣੀ ਮਰਜ਼ੀ ਨਾਲ ਆਉਣਾ ਚਾਹੁੰਦੇ ਸੀਗੇ ਤੇ ਉਸ ਸਮੇਂ ਅਸੀਂ ਨਹੀਂ ਆ ਸਕੇ। ਪਰ ਹੁਣ ਵਾਕਿਆ ਹੀ ਸੱਚੀ ਖੁਦਾ ਦੀ ਮਰਜ਼ੀ ਆ ਕਿ ਉਹਨੇ ਸਾਨੂੰ ਇਹ ਵਕਤ ਦਿੱਤਾ ਕਿ ਅਸੀਂ ਇਹ ਮੁਲਕ ਵੀ ਦੇਖੀਏ ਔਰ ਖੁਦਾ ਦਾ ਕੰਮ ਵੀ ਕਰੀਏ। ਤੇ ਥੋੜ੍ਹੀ ਇੱਕ ਅੱਧੇ ਮਿੰਟ ਤੱਕ ਤੁਹਾਨੂੰ ਮੈਂ ਝੀਲ ਦਿਖਾਉਂਦਾ ਹਾਂ। ਇੱਥੇ ਬਹੁਤ ਦੂਰਾਂ ਦੂਰਾਂ ਤੋਂ ਟੂਰਿਸਟ ਆਉਂਦੇ ਨੇ ਤੇ ਇੱਕ ਬਹੁਤ ਹੀ ਅੱਛੀ ਜਗ੍ਹਾ ਹੈ। ਦੇਖੋ ਕਿਵੇਂ ਦੀ ਪੀਸ ਹੈ, ਸ਼ਾਂਤੀ ਹੈ। ਇੱਥੇ ਆਮ ਹੀ ਸਾਰੇ ਜਾਨਵਰ ਤੁਹਾਨੂੰ ਦੇਖਣ ਨੂੰ ਮਿਲ ਜਾਂਦੇ ਨੇ, ਖੁੱਲ੍ਹੇ ਦੇ ਵਿੱਚ ਤੁਰੇ ਫਿਰਦੇ ਨੇ। ਜਿਹੜੇ ਡੇਂਜਰਸ ਆ ਉਹ ਨਹੀਂ, ਪਰ ਜਿਹੜੇ ਡੇਂਜਰਸ ਨਹੀਂ ਹੈਗੇ। ਠੀਕ ਹੈ ਜੀ। ਮੈਂ ਗੱਲ ਕਰਦਾ ਸੀ ਸਵਰਗ ਕਿੰਨਾ ਸੁੰਦਰ ਹੋਊਗਾ ਜੇ ਉਹਨੇ ਇੱਥੇ ਇੰਨੀ ਸੁੰਦਰਤਾ ਨੂੰ ਕਾਇਮ ਕੀਤਾ ਆ। ਤੇ ਇੱਥੇ ਫਲ ਫਰੂਟ, ਖਾਣਾ ਪੀਣਾ, ਹਵਾ, ਏਅਰ ਬਹੁਤ ਜ਼ਿਆਦਾ ਵਧੀਆ ਆ। ਤੇ ਖੁਦਾ ਦਾ ਸ਼ੁਕਰ ਹੈ ਕਿ ਉਸਨੇ ਇੱਥੇ ਬਹੁਤ ਵਧੀਆ ਪੌਣ ਪਾਣੀ ਬਣਾਇਆ। ਹੁਣ ਕਈ ਸੋਚਦੇ ਹੋਣੇ ਆ ਵੀ ਇੱਥੇ ਦੀਆਂ ਸਿਫਤਾਂ ਕਰੀ ਜਾਂਦੇ ਆ, ਜਿੱਥੇ ਰਹਿੰਦੇ ਆ ਉਹ ਮਾੜਾ ਆ। ਬਿਲਕੁਲ ਨਹੀਂ ਮਾੜਾ, ਪਰ ਜਿਹੜੀਆਂ ਚੀਜ਼ਾਂ ਬੈਸਟ ਹੁੰਦੀਆਂ ਨੇ ਉਹਨਾਂ ਨੂੰ ਆਪਾਂ ਨੂੰ ਬੈਸਟ ਕਹਿਣਾ ਪੈਂਦਾ ਹੈ। ਸਾਡਾ ਦੇਸ਼ ਵੀ ਬਹੁਤ ਵਧੀਆ ਹੈ, ਮਾੜਾ ਨਹੀਂ ਹੈਗਾ। ਅਸੀਂ ਉਸ ਦੇਸ਼ ਦੇ ਵਿੱਚ ਰਹਿੰਦੇ ਹਾਂ, ਵਸਨੀਕ ਹਾਂ, ਅਸੀਂ ਉਹਨੂੰ ਪਿਆਰ ਕਰਦੇ ਹਾਂ, ਉਹ ਸਾਡਾ ਆਪਣਾ ਮੁਲਕ ਹੈ। ਪਰ ਜੇ ਦੇਖਿਆ ਜਾਵੇ ਸੱਚਾਈ ਜਿਹੜੀ ਆ ਉਹ ਹਮੇਸ਼ਾ ਸੱਚ ਰਹਿੰਦੀ ਹੈ। ਇਹ ਦੇਖੋ ਜੀ, ਝੀਲ ਆ ਗਈ ਹੈ ਤੇ ਮੈਂ ਹੁਣ ਤੁਹਾਨੂੰ ਇਹ ਦਿਖਾ ਕੇ ਬੰਦ ਕਰ ਦੂੰਗਾ ਤਾਂ ਕਿ ਅਸੀਂ ਅਗਲੇ ਪ੍ਰੋਗਰਾਮਾਂ ਦੇ ਲਈ ਜਾ ਸਕੀਏ। ਹਾਂਜੀ, ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਲੈਸ ਕਰਨ ਤੇ ਗੋਡ ਬਲੈਸ you. ਮੇਰੀ ਪ੍ਰੇਅਰ ਆ ਵੀ ਮੇਰੀਆਂ ਗੁੱਡ ਵਿਸ਼ਿਜ਼ ਆ ਤੁਹਾਡੇ ਨਾਲ, ਤੁਸੀਂ ਅੱਗੇ ਵਧੋ, ਤਰੱਕੀ ਕਰੋ।
ਔਰ ਪਰਮੇਸ਼ਵਰ ਦੇ ਨਾਲ ਜੁੜੇ ਰਹੋ। ਜੇ ਤੁਸੀਂ ਵਾਕਿਆ ਹੀ ਸਵਰਗ ਨੂੰ ਜਾਣਾ ਆ ਤੇ ਜੰਨਤ ਨੂੰ ਜਾਣਾ ਹੈ, ਤੇ ਆਪਣਾ ਜੀਵਨ ਇਦਾਂ ਸ਼ੁੱਧ ਕਰੋ ਜਿੱਦਾਂ ਇਹ ਵਾਤਾਵਰਨ ਸ਼ੁੱਧ ਹੈ। ਇੱਦਾਂ ਆਪਾਂ ਨੂੰ ਸਾਫ਼ ਕਰਨਾ ਪੈਂਦਾ। ਲਓ ਜੀ, ਤੁਸੀਂ ਝੀਲ ਦੇਖ ਲਓ ਤੇ ਫਿਰ ਮੈਂ ਇਹਨੂੰ ਬੰਦ ਕਰ ਦਾਂਗਾ। Thank you. Oh, praise the Lord. Thank you, ਧੰਨਵਾਦ। ਪਰਮੇਸ਼ਵਰ ਦਾ ਬਹੁਤ ਬਹੁਤ ਸ਼ੁਕਰੀਆ। ਬਹੁਤ ਸਾਰੇ ਭੈਣ ਭਰਾਵਾਂ ਨੇ ਦੇਖਿਆ ਹੋਗਾ, ਮੈਨੂੰ ਜ਼ਰੂਰ ਉਮੀਦ ਆ ਕਿ ਉਹਨਾਂ ਨੂੰ ਖੁਸ਼ੀ ਹੋਈ ਹੋਊਗੀ। ਉਹਨਾਂ ਨੇ ਸ਼ਾਇਦ ਕਿਸੇ ਨੇ ਪਹਿਲਾਂ ਨਾ ਦਿਖਾ ਲਿਆ ਹੋਵੇ ਤੇ ਮੈਂ ਤੁਹਾਡੀ ਮਦਦ ਕੀਤੀ ਆ, ਤੁਸੀਂ ਦੇਖ ਸਕੋ। God bless you.